ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਜਿੱਥੇ ਅਸੀਂ ਤੁਹਾਨੂੰ ਦੁਨੀਆ ਦੇ ਵੱਖ-ਵੱਖ ਅਜੂਬਿਆਂ ਦੇ ਬਾਰੇ ਦਿਲਚਸਪ ਜਾਣਕਾਰੀਆਂ ਦਿੰਦੇ ਹਾਂ। ਮੈਂ ਹਾਂ ਤੁਹਾਡਾ ਹੋਸਟ ਤੇ ਦੋਸਤ ਜਗਜੀਤ ਸਿੰਘ ਅਤੇ ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਜਗ੍ਹਾ ਬਾਰੇ ਜਿਸ ਨੂੰ ਲੋਕ ਦਾ Door to hell ਕਹਿੰਦੇ ਹਨ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਇਦਾਂ ਦੀਆਂ ਹੋਰ ਰੋਮਾਂਚਕ ਅਤੇ ਦਿਲਚਸਪ ਵੀਡੀਓ ਦੇਖਣ ਲਈ। ਤਾਂ ਚਲੋ ਵੀਡੀਓ ਕਰਦੇ ਹਾਂ ਸਟਾਰਟ। ਦਾ Door to hell ਜਾਂ Narak ਦਾ ਦਰਵਾਜ਼ਾ, ਤੁਹਾਨੂੰ ਇਹ ਨਾਂ ਸੁਣ ਕੇ ਹੀ ਹੈਰਾਨੀ ਹੋਈ ਹੋਵੇਗੀ। ਇਹ ਦਰਅਸਲ ਤੁਰਕਮੇਨਿਸਤਾਨ ਦੇ ਕਾਰਾਕੁਮ ਰੇਗਿਸਤਾਨ ਵਿੱਚ ਸਥਿਤ ਇੱਕ ਬਹੁਤ ਵੱਡਾ ਅੱਗ ਦਾ ਖੱਡਾ ਹੈ। ਇਹ ਸਥਾਨ 1971 ਤੋਂ ਲਗਾਤਾਰ ਜਲ ਰਿਹਾ ਹੈ ਤੇ ਇਸ ਨੂੰ ਦੇਖਣ ਆਉਣ ਵਾਲੇ ਸੈਲਾਨੀਆਂ ਨੂੰ ਅਚੰਭਿਤ ਕਰਦਾ ਹੈ। ਆਓ ਇਸ ਦੀ ਪੂਰੀ ਕਹਾਣੀ ਦੀ ਗੱਲ ਕਰੀਏ। 1971 ਵਿੱਚ ਸੋਵੀਅਤ ਸੰਘ ਦੇ ਵਿਗਿਆਨੀਆਂ ਨੇ ਇਹੋ ਜਿਹੀ ਖੋਜ ਦੀ ਸ਼ੁਰੂਆਤ ਕੀਤੀ ਜਿੱਥੇ ਉਹ ਸੁਭਾਵਿਕ ਗੈਸ ਦੇ ਭੰਡਾਰ ਲੱਭਣ ਦੀ ਕੋਸ਼ਿਸ਼ ਕਰ ਰਹੇ ਸਨ। ਇਸ ਖੋਜ ਦੌਰਾਨ ਉਹਨਾਂ ਨੇ ਕਾਰਾਕੁਮ ਰੇਗਿਸਤਾਨ ਦੇ ਇੱਕ ਹਿੱਸੇ ਵਿੱਚ ਇੱਕ ਸਥਾਨ ਦੀ ਪਹਿਚਾਣ ਕੀਤੀ ਜਿੱਥੇ ਉਹਨਾਂ ਨੂੰ ਉਮੀਦ ਸੀ ਕਿ ਬਹੁਤ ਸਾਰਾ ਤੇਲ ਹੋ ਸਕਦਾ ਹੈ। ਉਹਨਾਂ ਨੇ ਡਰਿਲਿੰਗ ਸ਼ੁਰੂ ਕੀਤੀ ਅਤੇ ਯਕੀਨ ਬਣਾਇਆ ਕਿ ਇਹ ਇਲਾਕਾ ਬਹੁਤ ਹੀ ਦੌਲਤਮੰਦ ਹੈ, ਪਰ ਇਸ ਦੇ ਬਦਲੇ ਉਹਨਾਂ ਨੂੰ ਇੱਕ ਬਹੁਤ ਵੱਡਾ ਮੀਥੇਨ ਗੈਸ ਦਾ ਖੰਡਰ ਮਿਲਿਆ। ਜਦੋਂ ਉਹਨਾਂ ਨੇ ਡਰਿਲ ਕੀਤਾ ਤਾਂ ਗੈਸ ਦੀ ਇੱਕ ਭਾਰੀ ਮਾਤਰਾ ਹਵਾ ਵਿੱਚ ਛੁੱਟ ਗਈ। ਮੈਥੇਨ, ਜੋ ਕਿ ਬਹੁਤ ਜਲਨਸ਼ੀਲ ਗੈਸ ਹੈ, ਹਵਾ ਵਿੱਚ ਫੈਲ ਗਈ ਅਤੇ ਇਸ ਨਾਲ ਹਵਾ ਦੀ ਗੁਣਵੱਤਾ ਬਹੁਤ ਹੀ ਖਰਾਬ ਹੋ ਗਈ। ਇਸ ਗੈਸ ਦੇ ਰਿਸਾਅ ਨਾਲ ਲੋਕਾਂ ਦੀ ਸਿਹਤ ਤੇ ਭਿਆਨਕ ਪ੍ਰਭਾਵ ਪੈ ਸਕਦਾ ਸੀ। ਇਸ ਗੰਭੀਰ ਸਮੱਸਿਆ ਨੂੰ ਹੱਲ ਕਰਨ ਲਈ ਵਿਗਿਆਨੀਆਂ ਨੇ ਸੋਚਿਆ ਕਿ ਇਹ ਗੈਸ ਨੂੰ ਅੱਗ ਲਾ ਕੇ ਸਾੜ ਦਿੱਤਾ ਜਾਵੇ। ਉਹਨਾਂ ਦਾ ਇਹ ਅੰਦਾਜ਼ਾ ਸੀ ਕਿ ਇਹ ਗੈਸ ਕੁਝ ਕੁ ਦਿਨਾਂ ਵਿੱਚ ਸੜ ਕੇ ਖਤਮ ਹੋ ਜਾਵੇਗੀ, ਪਰ ਉਹਨਾਂ ਦੀ ਇਹ ਕਲਪਨਾ ਸਹੀ ਸਾਬਿਤ ਨਹੀਂ ਹੋਈ। ਅੱਗ ਲਗਾਈ ਗਈ ਗੈਸ 50 ਸਾਲਾਂ ਤੋਂ ਵੀ ਵੱਧ ਸਮੇਂ ਤੱਕ ਜਲਦੀ ਰਹੀ। ਇਹ ਅੱਗ ਇੱਕ ਲਗਾਤਾਰ ਅੱਗ ਦੀ ਤਰ੍ਹਾਂ ਬਰਕਰਾਰ ਰਹੀ ਅਤੇ ਇਸ ਨੇ ਦਾ Door to hell ਦਾ ਨਾਮ ਹਾਸਲ ਕਰ ਲਿਆ। ਜ਼ਰਾ ਇਸ ਗੱਡੇ ਦੇ ਆਕਾਰ ਅਤੇ ਇਸ ਦੇ ਦ੍ਰਿਸ਼ ਬਾਰੇ ਗੱਲ ਕਰੀਏ। ਇਹ ਅੱਗ ਦਾ ਖੱਡਾ ਕਰੀਬ 70 ਮੀਟਰ ਚੌੜਾ ਹੈ ਅਤੇ 20 ਮੀਟਰ ਗਹਿਰਾ ਹੈ। ਦਿਨ ਵਿੱਚ ਇਹ ਸਿਰਫ ਇੱਕ ਵੱਡਾ ਖਾਲੀ ਖੱਡਾ ਦਿਖਾਈ ਦਿੰਦਾ ਹੈ, ਪਰ ਰਾਤ ਦੇ ਸਮੇਂ ਇਹ ਦ੍ਰਿਸ਼ ਬਹੁਤ ਹੀ ਭਿਆਨਕ ਹੋ ਜਾਂਦਾ ਹੈ। ਇਸ ਦੇ ਅੰਦਰੋਂ ਨਿਕਲਦੀਆਂ ਅੱਗ ਦੀਆਂ ਲਪਟਾਂ ਅਤੇ ਧੂੰਆਂ ਦੂਰੋਂ ਵੀ ਦਿਖਾਈ ਦਿੰਦੇ ਹਨ। ਸੈਲਾਨੀ ਇਸ ਨੂੰ ਦੇਖਣ ਆਉਂਦੇ ਹਨ ਅਤੇ ਇਸ ਦੀਆਂ ਤਸਵੀਰਾਂ ਤੇ ਵੀਡੀਓਜ਼ ਕੈਪਚਰ ਕਰਦੇ ਹਨ। ਹੁਣ ਇਹ ਸਥਾਨ ਇੱਕ ਪ੍ਰਸਿੱਧ ਸੈਲਾਨੀ ਸਥਾਨ ਬਣ ਚੁੱਕਾ ਹੈ। ਹਰ ਸਾਲ ਲੱਖਾਂ ਸੈਲਾਨੀ ਇਸ ਨਰਕ ਦੇ ਦਰਵਾਜ਼ੇ ਨੂੰ ਦੇਖਣ ਆਉਂਦੇ ਹਨ। ਇਸ ਸਥਾਨ ਨੇ ਸੈਲਾਨੀਆਂ ਅਤੇ ਖੋਜਕਰਤਾਵਾਂ ਦੀ ਰੁਚੀ ਨੂੰ ਬੇਹੱਦ ਖਿੱਚਿਆ ਹੈ। ਕਈ ਲੋਕ ਇਸ ਦੀ ਭਿਆਨਕ ਖੂਬਸੂਰਤੀ ਨੂੰ ਦੇਖਣ ਲਈ ਦੂਰੋਂ ਦੂਰੋਂ ਯਾਤਰਾ ਕਰਦੇ ਆਉਂਦੇ ਹਨ। ਦਾ Door to hell ਦੇ ਨਾਲ ਸੰਬੰਧਿਤ ਕਈ ਦਿਲਚਸਪ ਕਹਾਣੀਆਂ ਅਤੇ ਮਿੱਥ ਵੀ ਹਨ। ਕੁਝ ਲੋਕ ਮੰਨਦੇ ਹਨ ਕਿ ਇਹ ਜਗ੍ਹਾ ਸੱਚਮੁੱਚ ਨਰਕ ਦਾ ਦਰਵਾਜ਼ਾ ਹੈ। ਉਹਨਾਂ ਦੇ ਲਈ ਇਹ ਜਗ੍ਹਾ ਅਧਿਆਤਮਕ ਮਹੱਤਵ ਰੱਖਦੀ ਹੈ ਅਤੇ ਉਹ ਇਸ ਨੂੰ ਕੁਦਰਤ ਦਾ ਇੱਕ ਚਮਤਕਾਰ ਮੰਨਦੇ ਹਨ। ਵਿਗਿਆਨੀ ਇਸ ਦੇ ਕਾਰਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਹਨ ਅਤੇ ਇਸ ਨੂੰ ਪ੍ਰਾਕ੍ਰਿਤਿਕ ਮੌਸਮਾਤੀ ਤਬਦੀਲੀਆਂ ਦੇ ਸੰਬੰਧ ਵਿੱਚ ਲੱਭਣ ਦੀ ਕੋਸ਼ਿਸ਼ ਕਰ ਰਹੇ ਹਨ। ਹਾਲ ਤੁਰਕਮੇਨਿਸਤਾਨ ਦੀ ਸਰਕਾਰ ਇਸ ਗੱਡੇ ਨੂੰ ਬੰਦ ਕਰਨ ਅਤੇ ਇਸ ਦੇ ਆਲੇ-ਦੁਆਲੇ ਦੀ ਜ਼ਮੀਨ ਨੂੰ ਵਾਪਸ ਪੁਰਾਣੀ ਹਾਲਤ ਵਿੱਚ ਲੈ ਕੇ ਆਉਣ ਦੇ ਯਤਨ ਕੀਤੇ ਹਨ, ਪਰ ਇਸ ਦੇ ਬਾਵਜੂਦ ਇਹ ਜਗ੍ਹਾ ਲਗਾਤਾਰ ਜਲ ਰਹੀ ਹੈ ਅਤੇ ਇਸ ਨੂੰ ਬੰਦ ਕਰਨਾ ਬਹੁਤ ਹੀ ਮੁਸ਼ਕਿਲ ਹੈ। ਵਿਗਿਆਨੀਆਂ ਅਤੇ ਇੰਜੀਨੀਅਰਾਂ ਨੇ ਵੀ ਕਈ ਤਰੀਕੇ ਪ੍ਰਯੋਗ ਕੀਤੇ, ਪਰ ਇਹ ਅੱਜ ਤੱਕ ਸਫਲ ਨਹੀਂ ਹੋ ਪਾਏ।
ਦਾ Door to hell ਇੱਕ ਅਜੀਬ ਅਤੇ ਅਨੋਖਾ ਅਜੂਬਾ ਹੈ ਜੋ ਸਾਨੂੰ ਕੁਦਰਤ ਦੀ ਸ਼ਕਤੀ ਅਤੇ ਇਨਸਾਨੀ ਗਲਤੀਆਂ ਦੇ ਨਤੀਜੇ ਬਾਰੇ ਸਿਖਾਉਂਦਾ ਹੈ। ਇਹ ਸਾਨੂੰ ਇਹ ਵੀ ਯਾਦ ਦਿਵਾਉਂਦਾ ਹੈ, ਕੁਦਰਤ ਨਾਲ ਖਿਲਵਾੜ ਕਰਨ ਦੇ ਨਤੀਜੇ ਕਈ ਵਾਰ ਬਹੁਤ ਹੀ ਭਿਆਨਕ ਹੋ ਸਕਦੇ ਹਨ। ਇਸੇ ਤਰ੍ਹਾਂ ਦਾ Door to hell ਸਾਡੀ ਪ੍ਰਕਿਰਤੀ ਦੀ ਇੱਕ ਅਜੀਬੋ-ਗਰੀਬ ਅਤੇ ਰੋਚਕ ਕਲਪਨਾ ਹੈ ਜੋ ਵਿਗਿਆਨ ਦੇ ਤਰੀਕਿਆਂ ਅਤੇ ਕੁਦਰਤੀ ਗੈਸ ਦੇ ਭਿਆਨਕ ਰੂਪ ਨੂੰ ਦਰਸਾਉਂਦੀ ਹੈ। ਕੀ ਤੁਸੀਂ ਕਦੇ ਇਸ ਭਿਆਨਕ ਅਜੂਬੇ ਦੇ ਬਾਰੇ ਸੁਣਿਆ ਹੈ? ਕਿਰਪਾ ਕਰਕੇ ਕਮੈਂਟ ਵਿੱਚ ਜ਼ਰੂਰ ਦੱਸੋ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲੋ। ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਜਲਦੀ ਕਰ ਲਵੋ ਤਾਂ ਜੋ ਤੁਸੀਂ ਅਜਿਹੇ ਹੋਰ ਦਿਲਚਸਪ ਤੱਥ ਦੇਖ ਸਕੋ। ਅਗਲੀ ਵਾਰ ਫਿਰ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਅਤੇ ਸਤਿ ਸ਼੍ਰੀ ਅਕਾਲ।